ਗ੍ਰਾਮੀਣ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਸ਼ਹਿਰ ਵਿੱਚ ਚੋਰੀ ਦੇ ਮੋਟਰਸਾਈਕਲਾਂ ਨੂੰ ਰੀਸਾਈਕਲ ਕਰਨ ਦੇ ਚੋਰੀ ਕਰਨ ਦੇ ਮਾਮਲੇ 'ਚ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਵੇਰਵਿਆਂ ਦਾ ਖੁਲਾਸਾ ਕਰਦੇ ਏਡੀਸੀਪੀ ਆਦਿੱਤਿਆ ਨੇ ਦੱਸਿਆ ਕਿ ਪੁਲਿਸ ਨੂੰ ਸੂਹ ਮਿਲੀ ਸੀ ਕਿ ਸ਼ਹਿਰ ਵਿੱਚ ਇੱਕ ਗਰੋਹ ਕੰਮ ਕਰ ਰਿਹਾ ਹੈ, ਜੋ ਮੋਟਰਸਾਈਕਲਾਂ ਦੀ ਚੋਰੀ ਅਤੇ ਉਹਨਾਂ ਨੂੰ ਵੇਚਣ ਦਾ ਕਾਰੋਬਾਰ ਕਰਦਾ ਹੈ। ਉਹਨਾਂ ਦੱਸਿਆ ਕਿ ਇਸ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਰੋਹਿਤ ਕੁਮਾਰ ਪੁੱਤਰ ਬਲਬੀਰ ਦਾਸ, ਵਾਸੀ ਮੁਹੱਲਾ ਨੰਬਰ 505 ਬੀ, ਤਿਲਕ ਨਗਰ, ਜਲੰਧਰ, ਜੋ ਕਿ ਲੰਬੇ ਸਮੇਂ ਤੋਂ ਮੋਟਰਸਾਈਕਲ ਚੋਰੀ ਕਰਨ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਹੈ। ਹੋਰ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮਾਮਲਾ?
ਆਹ ਜਿਹੜਾ ਮਾਮਲਾ ਹੈਗਾ ਆ, ਜਲੰਧਰ ਕਮਿਸ਼ਨਰੇਟ ਵੱਲੋਂ ਜਿਹੜਾ ਚੋਰੀ ਔਰ ਸਨੈਚਿੰਗ ਦੇ ਖਿਲਾਫ ਜਿਹੜੀ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸੀ ਦੇ ਤਹਿਤ ਹੀ ਜਿਹੜੇ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਨੇ ਜਿਹੜਾ ਇੱਕ ਗਰੋਹ ਫੜਿਆ ਹੈਗਾ, ਜਿਹਦੇ ਵਿੱਚ ਜੋ ਕਿ ਮੋਟਰਸਾਈਕਲ ਦੀ ਚੋਰੀ ਕਰਦਾ ਸੀਗਾ ਔਰ ਉਹਦੇ ਨਾਲ ਕਬਾੜੀਏ ਨੂੰ ਮਿਲ ਕੇ ਉਹਨੂੰ ਉਹ ਵੇਚ ਦਿੰਦੇ ਸੀਗੇ। ਤੋ ਇਹਦੇ 'ਚ ਅਸੀਂ ਇੱਕ ਜਿਹੜਾ ਪਰਚਾ ਹੈਗਾ 96 ਨੰਬਰ 302 ਬੀਐਨਐਸ ਡਿਵੀਜ਼ਨ ਨੰਬਰ 5 ਅਸੀਂ ਦਰਜ ਕੀਤਾ ਹੈਗਾ। ਉਹਦੇ 'ਚ ਅਸੀਂ ਜਿਹੜਾ ਪੂਰਾ ਟੈਕਨੀਕਲ ਹਿਊਮਨ ਇੰਟ ਲਾ ਕੇ ਅਸੀਂ ਇੱਕ ਬੰਦਾ ਜਿਹੜਾ ਹੈਗਾ ਰੋਹਿਤ, ਉਹਦੇ ਨਾਲ ਦੋਸਤੀ ਸੁਮਿਤ, ਜਿਹੜੇ ਦੋ ਬੰਦੇ ਅਸੀਂ ਫੜੇ ਹੈਗੇ। ਸੁਮਿਤ ਜਿਹੜਾ ਹੈਗਾ ਆ ਕਬਾੜੀਏ ਦਾ ਕੰਮ ਕਰਦਾ ਹੈਗਾ, ਰੋਹਿਤ ਮੋਟਰਸਾਈਕਲਾਂ ਨੂੰ ਚੱਕਦਾ ਹੈਗਾ ਔਰ ਸੁਮਿਤ ਹੈ ਉਹਨੂੰ ਡਿਸਪੋਜ਼ ਕਰਦਾ ਹੈਗਾ। ਤੋ ਅਸੀਂ ਰੋਹਿਤ ਔਰ ਸੁਮਿਤ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਹੈਗਾ। ਇਹਦੇ 'ਚ ਜਿਹੜੇ ਰੋਹਿਤ ਦੇ ਜਿਹੜੇ ਪਾਸਟ 'ਚ ਜਿਹੜੇ ਮੁਕੱਦਮੇ ਹੈਗੇ, ਉਹ ਤਿੰਨ ਮੁਕੱਦਮੇ ਰੋਹਿਤ ਤੇ ਪੁਰਾਣੇ ਮੁਕੱਦਮੇ ਜਿਹੜੇ ਦਰਜ ਹੈਗੇ। ਇਹਦੇ ਵਿੱਚ ਅਸੀਂ ਜਿਹੜੀ ਮੋਟਰਸਾਈਕਲ ਡਿਸਪੋਜ਼ ਕਰਤੀਆਂ ਗਈਆਂ ਸੀਗੀ, ਉਹਦੇ ਵਿੱਚ ਅਸੀਂ ਲਗਭਗ 70,000 ਰੁਪਏ ਜਿਹੜੀ ਰਿਕਵਰੀ ਇਹਦੇ 'ਚ ਕੀਤੀ ਹੈਗੀ। ਇਸ ਤੋਂ ਇਲਾਵਾ ਅਸੀਂ ਫਰਦਰ ਇਹਨਾਂ ਦੀ ਪੁੱਛਗਿੱਛ ਕਰ ਰਹੇ ਹੈਗੇ ਔਰ ਫਰਦਰ ਜਿਹੜੇ ਵੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਫਰਦਰ ਇਹਨਾਂ ਤੇ ਜਿਹੜਾ ਐਕਸ਼ਨ ਹੈ ਉਹ ਲਵਾਂਗੇ।